ਚਲੋ।
ਤੁਰੇ ਫਿਰਦੇ ਬਹੁਤ ਹੈ। ਉਹ ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਹਉ ਰਸਨਾ ਨਾਲ ਧਿਆ ਲੈ ਸਤਿਗੁਰ, ਮਨ ਮੰਦਰ ਚੋਂ ਪਾ ਲੈ ਸਤਿਗੁਰ। ਹਉ ਰਸਨਾ ਨਾਲ ਧਿਆ ਲੈ ਸਤਿਗੁਰ, ਮਨ ਮੰਦਰ ਚੋਂ ਪਾ ਲੈ ਸਤਿਗੁਰ। ਚਿੱਤ ਬਿਰਤੀਆਂ ਰੋਕ ਕੇ ਕਰ ਲੈ ਅਠਸਠ ਦਾ ਇਸਨਾਨਾ। ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਹਾਂ, ਇਹ ਦੁਨੀਆ ਸਭ ਕੂੜ ਪਸਾਰਾ, ਮਤਲਬ ਦਾ ਹੈ ਇਹ ਜਗ ਸਾਰਾ। ਹੈ ਦੁਨੀਆ ਸਭ ਕੂੜ ਪਸਾਰਾ, ਮਤਲਬ ਦਾ ਹੈ ਇਹ ਜਗ ਸਾਰਾ। ਪੌਣ ਬਣ ਕੇ ਮਹਿਕਣ ਲੱਗ ਜਾ, ਬਣ ਜਾ ਮਸਤ ਦੀਵਾਨਾ। ਜਪ ਨਾਮ ਜਿੰਦੜੀਏ ਨੀ, ਹੈ ਜਗ ਜਾਣ ਮੁਸਾਫਰ ਖਾਨਾ। ਉਹ ਜਪ ਨਾਮ ਜਿੰਦੜੀਏ ਨੀ, ਹੈ ਜਗ ਜਾਣ ਮੁਸਾਫਰ ਖਾਨਾ। ਹਉ ਪਿਆਰ ਰਮਜ ਵਿੱਚ ਨੱਚਦਾ ਬੁੱਲਾ, ਆਪਣੇ ਨਾਲੋਂ ਚੰਗਾ ਚੁੱਲ੍ਹਾ। ਨੱਚ ਕੇ ਉਸਨੇ ਪੀਰ ਮਨਾਇਆ, ਕਰਕੇ ਪੇਸ਼ ਜਨਾਨਾ। ਹਉ ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਹਉ ਮੀਰਾ ਬਾਈ ਹੋਈ ਦੀਵਾਨੀ, ਗਿਰਧਰ ਪਿੱਛੇ ਬਣ ਮਸਤਾਨੀ। ਤੂੰਬੇ ਵਿੱਚੋਂ ਲੱਭਦੀ ਮਾ ਮੁਰਸ਼ਦ, ਪਾ ਜੋਗਨ ਦਾ ਬਾਨਾ। ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਹੋ ਸੱਸੀ ਥਲ ਵਿੱਚ ਸੜ ਕੇ ਮਰ ਗਈ, ਆਓ ਯਾਰ ਨੂੰ ਆਪਾ ਅਰਪਣ ਕਰ ਗਈ। ਸੱਸੀ ਥਲ ਵਿੱਚ ਸੜ ਕੇ ਮਰ ਗਈ, ਯਾਰ ਨੂੰ ਆਪਾ ਅਰਪਣ ਕਰ ਗਈ। ਤਾਂਹੀਓਂ ਤਾਂ ਫਿਰ ਹੁਣ ਤੱਕ ਦੁਨੀਆ ਗਾਉਂਦੀ ਹੈ ਅਫਸਾਨਾ। ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਹਉ ਰਾਂਝੇ ਸਿਆਲੀਂ ਡੰਗਰ ਚਰਾਏ, ਗੋਰਖ ਟਿੱਲੇ ਕੰਨ ਪੜਵਾਏ। ਹੱਥ ਵਿੱਚ ਕਾਸਾ ਪਿੰਡੇ ਭਸਮੀ, ਪਾ ਮੰਜ਼ਲ ਨਿਰਵਾਨਾ। ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਹਉ ਨਾ ਸੰਗੀ ਨਾ ਸਾਥੀ ਕੋਈ, ਦੁਨੀਆ ਸਭ ਮਤਲਬ ਦੀ ਹੋਈ। ਨਾ ਸੰਗੀ ਨਾ ਸਾਥੀ ਕੋਈ, ਦੁਨੀਆ ਸਭ ਮਤਲਬ ਦੀ ਹੋਈ। ਉੱਡ ਜੂ ਪੌਰ ਵਜੂਦੋਂ ਤੇਰਾ, ਪੈ ਜੂਗਾ ਪਛਤਾਨਾ। ਜਪ ਨਾਮ ਜਿੰਦੜੀਏ ਨੀ, ਹੈ ਜਗ ਜਾਣ ਮੁਸਾਫਰ ਖਾਨਾ। ਹਉ ਦਰਦ ਦਿਲਾਂ ਦਾ ਸੋਈ ਜਾਣਨ, ਜਿਹੜੇ ਨੂਰੀ ਰਮਜ ਪਛਾਨਣ। ਦਰਦ ਦਿਲਾਂ ਦਾ ਸੋਈ ਜਾਣਨ, ਜਿਹੜੇ ਨੂਰੀ ਰਮਜ ਪਛਾਨਣ। ਉੱਡ ਜੂ ਭਵ ਪਾਰ ਲੰਘਣ ਦਾ ਭਵ ਸਾਗਰ ਤੋਂ, ਹੁਣ ਤੂੰ ਯਤਨ ਬਨਾਨਾ। ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਹਉ ਦੁਨੀਆ ਜਾਦੂਗਰ ਦੀ ਬਾਜੀ, ਪਾਉਣ ਭੁਲੇਖੇ ਮੁੱਲਾ ਕਾਜੀ। ਦੁਨੀਆ ਜਾਦੂਗਰ ਦੀ ਬਾਜੀ, ਪਾਉਣ ਭੁਲੇਖੇ ਮੁੱਲਾ ਕਾਜੀ। ਹੋਵੇ ਪਾਰ ਸਰਾਂ ਤੋਂ ਫਿਰ ਹੋ ਜਾਏਗਾ, ਦਸਵੇਂ ਕਰੀ ਟਿਕਾਨਾ। ਜਪ ਨਾਮ ਜਿੰਦੜੀਏ ਨੀ, ਹੈ ਜਗ ਜਾਣ ਮੁਸਾਫਰ ਖਾਨਾ। ਹਉ ਜਿਹੜੇ ਨੇੜੇ ਹੋ ਹੋ ਬੈਂਦੇ, ਵਕਤ ਪਏ ਤੋਂ ਸਾਰ ਨ ਲੈਂਦੇ। ਜਿਹੜੇ ਨੇੜੇ ਹੋ ਹੋ ਵੈਂਦੇ, ਵਕਤ ਪਏ ਤੋਂ ਸਾਰ ਨ ਲੈਂਦੇ। ਇਹ ਜਗ ਜੋਗੀ ਵਾਲਾ ਫੇਰਾ, ਨਾ ਮੁੜ ਕੇ ਫਿਰ ਆਨਾ। ਹੋ ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਹੋ ਚਾਰ ਦਿਨਾਂ ਦਾ ਇਹ ਜਗ ਮੇਲਾ, ਖਤਮ ਹੋਵਣਾ ਇੱਕ ਦਿਨ ਖੇਲਾ। ਚਾਰ ਦਿਨਾਂ ਦਾ ਇਹ ਜਗ ਮੇਲਾ, ਖਤਮ ਹੋਵਣਾ ਇੱਕ ਦਿਨ ਖੇਲਾ। ਨਾ ਕੋਈ ਵਾਵਿਆ ਸੰਗੀ ਤੇਰਾ, ਨਾ ਕੋਈ ਦਿਸੇ ਬਗਾਨਾ। ਹੋ ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ। ਜਪ ਨਾਮ ਜਿੰਦੜੀਏ ਨੀ, ਇਹ ਜਗ ਜਾਣ ਮੁਸਾਫਰ ਖਾਨਾ।